ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਪੰਜਵੀਂ ਜਮਾਤ ਦੀ ਕਿਤਾਬ ਦਾ ਕੰਮ ਸ਼ੁਰੂ ਕੀਤਾ ਸੀਗਾ। ਤਾਂ ਬੇਟਾ, ਉਹਦੇ ਵਿੱਚ ਆਪਾਂ ਅਭਿਆਸ 2.2 ਦੇ ਉੱਤੇ ਪਹੁੰਚ ਗਏ। ਤਾਂ ਬੇਟਾ, ਆ ਆਪਣੇ ਕੋਲੇ ਕਹਿੰਦਾ ਪਿਆ, ਇਹਦਾ ਪਹਿਲਾ ਸਵਾਲ ਆ, ਕਹਿੰਦਾ ਸਟਾਰ ਦੀ ਥਾਂ ਤੇ ਸੰਖਿਆ ਭਰੋ। ਤਾਂ ਬੇਟਾ, ਇਹ ਭਾਗ ਦੇ ਵਿੱਚ ਇਹਨੇ ਆ ਸਵਾਲ ਦਿੱਤਾ, ਇਹਦੇ ਵਿੱਚ ਕੁਛ ਇੱਕ ਸਟਾਰ ਆ, ਜੋੜ ਦਾ ਸਵਾਲ ਆ। ਕਹਿੰਦਾ ਸਟਾਰ ਦੀ ਜਗ੍ਹਾ ਤੇ ਸੰਖਿਆ ਅੰਕ ਆਪਾਂ ਭਰਨੇ ਆ, ਠੀਕ ਹੈ, ਕੀ ਕੀ ਆਉਣਗੇ? ਤਾਂ ਬੇਟਾ 9 ਸਟਾਰ 8, ਇਹਦਾ ਮਤਲਬ ਇਹਦੇ ਵਿੱਚ ਕੀ ਜੋੜੀਏ ਕਿ ਇੱਥੇ 8 ਆ ਜਾਵੇ? ਤਾਂ ਬੇਟਾ ਸਿੱਧੀ ਜਿਹੀ ਗੱਲ ਹੈ, ਜੇ ਅਸੀਂ 9 ਦੇ ਵਿੱਚ 9 ਜੋੜਾਂਗੇ ਤਾਂ 9 ਤੇ 9 18 ਆ ਜਾਣਗੇ, ਹਨਾ? 18 ਆਉਣਗੇ, ਇੱਥੇ 8 ਆ ਜੂ ਤੇ ਇੱਕ ਹਾਸਲ ਇੱਥੇ ਚਲਾ ਜਾਊਗਾ, ਠੀਕ ਹੈ ਬੇਟਾ। ਉਹਦੇ ਤੋਂ ਬਾਅਦ ਦੇ ਵਿੱਚ 1 ਤੇ 6 7, 7 ਤੇ 3 10, 10 ਦੀ ਬੇਟਾ ਇੱਥੇ ਆ ਜੂਗੀ 0, ਇੱਕ ਹਾਸਲ ਇੱਥੇ ਚਲਾ ਜਾਊਗਾ, ਠੀਕ ਹੈ ਬੇਟਾ। ਇਹ ਬਸ ਬੇਟਾ ਆਪਣਾ ਦਿਮਾਗ ਲੜਾਈ ਜਾਣਾ ਆ, ਜਿਵੇਂ ਅਭਿਆਸ ਕਰੋਗੇ ਤੁਹਾਨੂੰ ਪਤਾ ਲੱਗ ਜਾਊਗਾ। ਹੁਣ ਬੇਟਾ 5 ਤੇ 1 6, ਤਾਂ ਸਟਾਰ ਦੀ ਜਗ੍ਹਾ ਤੇ ਕਿਹੜਾ ਅੰਕ ਆਵੇ ਵੀ ਥੱਲੇ 9 ਹੋ ਜਾਵੇ, ਕਿਉਂਕਿ ਜੋੜ ਦਾ ਸਵਾਲ ਆ। 6 ਆ ਹੋ ਗਏ, 3 ਹੋਰ ਜੇ ਲਾ ਦਾਂਗੇ ਇੱਥੇ ਤਾਂ 6 ਤੇ 3 9 ਹੋ ਜਾਣਗੇ, ਠੀਕ ਹੈ ਬੇਟਾ। ਤਾਂ ਆਹ 6 ਤੇ ਸਟਾਰ ਦੀ ਜਗ੍ਹਾ ਤੇ ਕੀ ਲੱਗੂਗਾ? ਤੀਆ ਲੱਗ ਜੂਗਾ। 6 ਤੇ 3 ਫੇਰ 9 ਹੋ ਜਾਣਗੇ, ਠੀਕ ਹੈ ਬੇਟਾ। ਇਹ ਸੀਗਾ ਇਹਦਾ ਇਹ ਸਵਾਲ, ਮੇਰਾ ਖਿਆਲ ਆ ਤੁਹਾਨੂੰ ਪਤਾ ਲੱਗ ਗਿਆ, ਸਿੰਪਲ ਹੀ ਗੱਲਬਾਤ ਹੈਗੀ ਆ ਪਹਿਲੇ ਦਾ ਇਹ। ਹੁਣ ਬੇਟਾ ਆਪਾਂ ਪਹਿਲੇ ਦਾ ਬੀ ਭਾਗ ਕਰਾਂਗੇ। ਤਾਂ ਬੀ ਭਾਗ ਦੇ ਵਿੱਚ ਧਿਆਨ ਦੇ ਨਾਲ ਦੇਖੋ ਕਿਵੇਂ ਦਿੰਦਾ ਪਿਆ। ਹਾਂ ਬੇਟਾ, ਇਹ ਵੀ ਜੋੜ ਦਾ ਸਵਾਲ ਦਿੱਤਾ ਹੋਇਆ ਆ, ਠੀਕ ਹੈ। ਤਾਂ ਜੋੜ ਦੇ ਸਵਾਲ 'ਚ ਕਹਿੰਦਾ ਸਟਾਰ ਦੀ ਜਗ੍ਹਾ ਤੇ ਆਪਾਂ ਨੰਬਰ ਲਿਖਣੇ ਆ। ਧਿਆਨ ਦੇ ਨਾਲ ਦੇਖੋ, ਕਹਿੰਦਾ 8 ਤੇ 2 10 ਤੇ 6 16, 16 ਦਾ ਬੇਟਾ ਲੱਗ ਜੂਗਾ ਇੱਥੇ ਛੀਕਾ ਸਟਾਰ ਦੀ ਜਗ੍ਹਾ ਤੇ, ਇੱਕ ਹਾਸਲ ਅਸੀਂ ਉੱਤੇ ਲੈ ਜਾਂਗੇ, ਠੀਕ ਹੈ। 1 ਤੇ 1 2 ਤੇ 5 7, ਤੇ 7 'ਚ ਇੱਕ ਸਟਾਰ ਜੋੜਾਂਗੇ। ਸਟਾਰ ਕਿੰਨੇ ਜੋੜੀਏ ਵੀ ਇੱਥੇ 0 ਆ ਜਾਵੇ? 3। ਤਾਂ ਇਹਦਾ ਮਤਲਬ ਸਟਾਰ ਦੀ ਜਗ੍ਹਾ ਤੇ 3 ਆਉਣਗੇ। 7 ਤੇ 3 10, ਇੱਕ ਹਾਸਲ ਇੱਥੇ ਚਲਾ ਜਾਊਗਾ, ਠੀਕ ਹੈ ਬੇਟਾ। ਤਾਂ ਉਹਦੇ ਤੋਂ ਬਾਅਦ ਦੇ ਵਿੱਚ ਬੇਟਾ ਕੀ ਕਰਾਂਗੇ ਆਪਾਂ? ਹਾਸਲ ਚਲਾ ਗਿਆ। 1 ਤੇ 6 7 ਤੇ 1 8 ਤੇ 5 13, 13 ਦਾ ਇੱਕ ਹਾਸਲ ਇੱਥੇ ਫੇਰ ਆ ਗਿਆ ਬੇਟਾ, ਠੀਕ ਹੈ। ਤਾਂ 1 ਤੇ 5 6 ਤੇ 2 8, ਤਾਂ ਇਹਦਾ ਮਤਲਬ ਬੇਟਾ 8 ਬਿਨਾਂ ਸਟਾਰ ਦੀ ਜਗ੍ਹਾ ਤੇ ਅਸੀਂ 0 ਪਾ ਦਾਂਗੇ, 8 ਬਣ ਜਾਂਦੇ ਆ, ਠੀਕ ਹੈ। ਹੁਣ 1 ਤੇ ਜਮਾ 0 1 ਹੀ ਰਹਿ ਗਿਆ, ਵਿੱਚ ਇੱਥੇ ਕਿੰਨੇ ਜੋੜਾਂਗੇ? 7 ਜੋੜਾਂਗੇ ਤਾਂ 8 ਬਣਨਗੇ। ਇੱਥੇ ਆਪਾਂ 7 ਲਿਖ ਦਾਂਗੇ ਸਟਾਰ ਦੀ ਜਗ੍ਹਾ ਤੇ। ਲੋ ਬੇਟਾ, ਇਹ ਸਟਾਰ ਦੀ ਸਾਰੇ ਅੰਕ ਆ ਜਿਹੜੇ ਆ ਗਏ। ਹੁਣ ਬੇਟਾ ਇਹਦਾ ਅਭਿਆਸ 2.2 ਦਾ ਪਹਿਲੇ ਦਾ ਸੀ ਭਾਗ ਦੇ ਉੱਤੇ ਪਹੁੰਚ ਗਏ। ਤਾਂ ਧਿਆਨ ਦੇ ਨਾਲ ਦੇਖੋ, ਸੀ ਭਾਗ ਦੇ ਵਿੱਚ ਵੀ ਇਸੇ ਤਰ੍ਹਾਂ ਸਟਾਰ ਬਣੇ ਹੋਏ ਆ ਕੁਝ, ਆਪਾਂ ਦੇਖਣਾ ਸਟਾਰ ਦੀ ਜਗ੍ਹਾ ਤੇ ਕੀ ਆਊ। ਇਹ ਘਟਾਓ ਦਾ ਸਵਾਲ ਆ ਪੁੱਤ, ਠੀਕ ਹੈ। ਤਾਂ 8 ਦੇ ਵਿੱਚੋਂ ਕਿੰਨੇ ਘਟਾਵਾਂਗੇ ਬੇਟਾ ਇੱਥੇ 5 ਆ ਜਾਣਗੇ? 3।
ਸਿੰਪਲ ਜਿਹੀ ਗੱਲ ਹੈਗੀ ਹੈ, ਠੀਕ ਹੈ। ਸੱਤਾਂ ਦੇ ਵਿੱਚੋਂ 4 ਘਟਾਵਾਂਗੇ ਤਾਂ ਕਿੰਨੇ ਆ ਜਾਣਗੇ? 3 ਆ ਜਾਣਗੇ ਸਟਾਰ ਦੀ ਜਗ੍ਹਾ ਦੇ ਉੱਤੇ, ਠੀਕ ਹੈ। ਤਾਂ ਇੱਥੋਂ ਬੇਟਾ ਕਿ ਇਹਦੇ ਵਿੱਚੋਂ 3 ਘਟਾਈਏ, ਕਿਹਦੇ ਵਿੱਚੋਂ 3 ਘਟਾਈਏ ਬਾਕੀ 6 ਬਚ ਜਾਣ? ਤਾਂ ਬੇਟਾ ਸਿੰਪਲ ਜਿਹੀ ਗੱਲ ਆ, 9 ਆਉਣਗੇ ਇੱਥੇ, ਕਿਉਂਕਿ 9 ਚੋਂ 3 ਘਟਾਵਾਂਗੇ ਤਾਂ 6 ਬਚਣਗੇ, ਠੀਕ ਹੈ। ਹੁਣ ਕਿਹਦੇ ਵਿੱਚੋਂ 2 ਘਟਾਈਏ ਵੀ 7 ਬਚ ਜਾਣ? ਤਾਂ ਬੇਟਾ ਸਿੰਪਲ ਜਿਹੀ ਗੱਲ ਹੈਗੀ ਹੈ ਵੀ 9 ਦੇ ਵਿੱਚੋਂ 2 ਘਟਾਈਏ ਤਾਂ 7 ਬਚ ਜਾਂਦੇ ਆ, ਠੀਕ ਹੈ। ਤਾਂ ਇਦੋਂ ਪਹਿਲਾਂ ਬੇਟਾ ਆਪਾਂ ਉੱਤਰ ਦੀ ਪੜਤਾਲ 'ਚ ਕੀਤਾ ਸੀ ਘਟਾਓ ਵਾਲਾ ਵੀ ਇਹਦਾ ਤੇ ਇਹਦਾ ਜੋੜ ਉੱਪਰਲੀ ਸੰਖਿਆ ਦੇ ਬਰਾਬਰ ਹੁੰਦਾ ਆ, ਠੀਕ ਹੈ। ਉਹ ਆਪਾਂ ਪਿੱਛੇ ਫਾਰਮੂਲਾ ਕਰ ਚੁੱਕੇ ਹਾਂ। ਹੁਣ ਬੇਟਾ ਆਪਾਂ ਆ ਗਏ ਇਹਦੇ ਡੀ ਭਾਗ ਦੇ ਉੱਤੇ। ਡੀ ਭਾਗ ਨੂੰ ਧਿਆਨ ਦੇ ਨਾਲ ਦੇਖੋ ਤੁਸੀਂ। ਤਾਂ ਡੀ ਭਾਗ ਦੇ ਵਿੱਚ ਕੀ ਕਹਿੰਦਾ ਪਿਆ ਬੇਟਾ? ਇਹ ਘਟਾਓ ਦਾ ਸਵਾਲ ਆ, ਹੈ ਨਾ। ਅਸੀਂ ਸਟਾਰ ਦੀ ਜਗ੍ਹਾ ਤੇ ਦੇਖਣਾ ਕੀ ਆਊਗਾ, ਠੀਕ। ਤਾਂ ਬੇਟਾ ਆ 2 ਚੋਂ 3 ਗਏ, 9 ਤਾਂ ਬਣਦੇ ਨਹੀਂ ਕਿਸੇ ਵੀ ਹਾਲਤ 'ਚ। ਇਹਦਾ ਮਤਲਬ ਇੱਥੋਂ ਇੱਕ ਹਾਸਲ ਲੈਣਾ ਇਹਨੇ, ਠੀਕ ਹੈ। 12 ਚੋਂ 3 ਗਏ, 9 ਹੁੰਦੇ ਆ, ਠੀਕ ਹੈ। ਹੁਣ ਬੇਟਾ ਆ ਸਟਾਰ ਦੀ ਜਗ੍ਹਾ ਦੇ ਉੱਤੇ ਕਿਹੜਾ ਅੰਕ ਆਊਗਾ ਵੀ ਇਹਦੇ ਵਿੱਚੋਂ 2 ਘਟਾ ਕੇ 6 ਬਣ ਜਾਣ, ਠੀਕ ਹੈ। ਇਹ ਬੇਟਾ ਅਸੀਂ ਦਿਮਾਗ ਆਪ ਲਾਉਣਾ, ਕਿਉਂਕਿ ਇੱਕ ਤਾਂ ਪਹਿਲਾਂ ਹੀ ਇਹਦੇ 'ਚ ਇੱਥੇ 8, ਇੱਥੇ ਜੇ 8 ਹੋਣ ਤਾਂ 8 ਚੋਂ 2 ਘਟਾ ਕੇ 6 ਬਣਦੇ ਆ ਨਾ। ਤਾਂ ਬੇਟਾ 8, ਪਰ 8 ਇੱਥੇ ਨਹੀਂ, ਇੱਥੇ 9 ਚਾਹੀਦੇ, ਕਿਉਂਕਿ ਇੱਕ ਹਾਸਲੇ ਨੇ ਇਹਨੂੰ ਵੀ ਦਿੱਤਾ। ਗੱਲ ਸਮਝ ਲੱਗ ਗਈ ਪੁੱਤ? ਇੱਥੇ 9 ਸੀਗੇ, ਇੱਕ ਹਾਸਲੇ ਨੇ ਇਹਨੂੰ ਦੇ ਦਿੱਤਾ, ਹੁਣ ਇੱਥੇ 8 ਰਹਿ ਗਏ। ਹਾਸਲ ਦੇਣ ਤੋਂ ਬਾਅਦ ਦੇ ਵਿੱਚ 8 ਰਹਿ ਗਏ, 8 ਚੋਂ 2 ਗਏ, 6 ਆ ਗਏ, ਠੀਕ ਹੈ ਬੇਟਾ। ਹੁਣ ਦੋਵਾਂ ਚੋਂ ਇੱਥੇ ਕੋਈ ਲੈਣ ਦੇਣ ਨਹੀਂ ਹੋਇਆ ਹਾਸਲ ਦਾ, ਦੋਵਾਂ ਚੋਂ ਇੱਕ ਗਏ, ਇੱਕ ਆ ਜਾਊਗਾ, ਠੀਕ ਹੈ। ਸਿੰਪਲ ਗੱਲ ਆ, ਸਟਾਰ ਦੀ ਜਗ੍ਹਾ ਤੇ ਬਸ ਆਹੀ ਟੈਕਨੀਕਲ ਪੁਆਇੰਟ ਸੀ ਇਹਦੇ ਵਿੱਚ। ਸੱਤਾਂ ਚੋਂ ਕਿੰਨੇ ਘਟਾਈਏ ਵੀ 3 ਆ ਜਾਣਗੇ? ਸੱਤਾਂ ਚੋਂ 4 ਘਟਾਵਾਂਗੇ ਤਾਂ 3 ਆ ਜਾਣਗੇ, ਠੀਕ ਹੈ। ਨੌਆਂ ਦੇ ਵਿੱਚੋਂ ਕਿੰਨੇ ਘਟਾਵਾਂਗੇ? ਨੌਆਂ ਚੋਂ 1 ਘਟਾਵਾਂਗੇ ਤਾਂ 8 ਆ ਜਾਣਗੇ। ਲਓ ਬੇਟਾ, ਇਹ ਆਪਾਂ ਸਟਾਰ ਦੀ ਜਗ੍ਹਾ ਤੇ ਸਾਰੇ ਖਾਨੇ ਫਿਲ ਕਰ ਲਏ, ਠੀਕ ਹੈ ਬੇਟਾ। ਜਿਵੇਂ ਜਿਵੇਂ ਅਭਿਆਸ ਕਰੋਗੇ ਤੁਹਾਨੂੰ ਇਹਦਾ ਪਤਾ ਲੱਗਦਾ ਜਾਊਗਾ। ਹੁਣ ਬੇਟਾ ਅਸੀਂ ਈ ਭਾਗ ਦੇ ਉੱਤੇ ਆ ਗਏ, ਇਸੇ ਸਵਾਲ ਦੇ, ਇਹ ਪਹਿਲੇ ਸਵਾਲ ਦੇ ਈ ਭਾਗ ਦੇ ਉੱਤੇ ਆ ਗਏ। ਇਹ ਧਿਆਨ ਦੇ ਨਾਲ ਦੇਖੋ ਕੀ ਕਹਿੰਦਾ ਪਿਆ ਬੇਟਾ। ਜਮਾ ਦਾ ਸਵਾਲ ਹੈ, 0 ਜਮਾ ਸਟਾਰ ਦੀ ਜਗ੍ਹਾ ਤੇ ਕਿੰਨੇ ਆਉਣਗੇ? 9। ਜਦੋਂ ਅਸੀਂ 9 ਜੋੜਾਂਗੇ, 0 ਜਮਾ 9, 9 ਬਣ ਜਾਣਗੇ। ਅੱਗੇ ਬੇਟਾ 8 ਤੇ 6 ਕਿੰਨੇ ਹੁੰਦੇ ਆ? 14। 14 ਦਾ ਆ ਜਾਊਗਾ ਚੌਕਾ, ਇੱਕ ਹਾਸਲ ਆ ਗਿਆ, ਠੀਕ ਹੈ। 1 ਤੇ 5 6, ਤੇ 6 ਦੇ ਵਿੱਚ ਕਿੰਨੇ ਜੋੜੀਏ ਆ, ਸਟਾਰ ਦੀ ਜਗ੍ਹਾ ਤੇ ਕਿੰਨੇ ਰੱਖੀਏ ਵੀ 9 ਬਣ ਜਾਣ? 3। 6 ਤੇ 3 9, ਠੀਕ ਹੈ। ਹੁਣ ਸਟਾਰ ਦੀ ਜਗ੍ਹਾ ਤੇ 4 ਦੇ ਵਿੱਚ ਕੀ ਜੋੜੀਏ ਵੀ 9 ਬਣ ਜਾਣ? ਸਟਾਰ ਦੀ ਜਗ੍ਹਾ ਤੇ ਕੀ ਆਊਗਾ? 5।
ਕੋਈ ਬੇਟਾ ਜ਼ਿਆਦਾ ਔਖਾ ਨਹੀਂ, ਬਸ ਜੋੜ ਘਟਾਓ ਦਾ ਜੇ ਤੁਹਾਨੂੰ ਕਨਸੈਪਟ ਕਲੀਅਰ ਆ ਤੇ ਫਿਰ ਇਹ ਸਵਾਲ ਔਖੇ ਨਹੀਂ ਹੈਗੇ। ਠੀਕ ਹੈ ਬੇਟਾ, ਅੱਗੇ ਆ ਗਏ ਅਸੀਂ ਸਵਾਲ ਨੰਬਰ F ਦੇ ਉੱਤੇ। ਸਵਾਲ ਨੰਬਰ F ਦੇ ਉੱਤੇ ਧਿਆਨ ਦੇ ਨਾਲ ਦੇਖੋ ਬੇਟਾ, ਤਾਂ ਸਵਾਲ ਨੰਬਰ F ਦੇ ਵਿੱਚ ਸਾਨੂੰ ਕੀ ਕਹਿੰਦਾ ਪਿਆ? ਕਹਿੰਦਾ 4 ਤੇ ਇਹ ਜੋੜ ਹੈ, 4 ਤੇ 3 7 ਤੇ 4 11, ਇੱਥੇ ਸਟਾਰ ਤੇ 1 ਆ ਗਿਆ, 1 ਹਾਸਲ ਆ ਗਿਆ ਬੇਟਾ ਇੱਥੇ। ਠੀਕ ਹੈ, 1 ਤੇ 0 ਤੇ 7, 1 ਤੇ 7 8, 8 ਦੇ ਵਿੱਚ ਕਿੰਨੇ ਜੋੜੀਏ ਵੀ 2 ਆ ਜਾਣ? 4। ਐਸ ਸਟਾਰ ਦੀ ਜਗ੍ਹਾ ਤੇ 4 ਆ ਜੂ, 8 ਤੇ 4 12, 12 ਦਾ ਬੇਟਾ ਫੇਰ ਇੱਥੇ ਇੱਕ ਹਾਸਲ ਆ ਗਿਆ। ਠੀਕ ਹੈ, ਤਾਂ 1 ਤੇ 3 4 ਤੇ 7 11, ਤੇ ਸਟਾਰ ਦੀ ਜਗ੍ਹਾ ਤੇ ਕਿੰਨੇ ਲਾਈਏ ਵੀ ਇੱਥੇ 8 ਆ ਜਾਣ? 1 ਤੇ 3 4 ਤੇ 7 11, ਤੇ ਸਟਾਰ ਦੀ ਜਗ੍ਹਾ ਤੇ ਅਸੀਂ ਲਾਵਾਂਗੇ 7, 11 ਤੇ 7 18, ਇੱਥੇ ਫੇਰ ਇੱਕ ਹਾਸਲ ਆ ਗਿਆ। ਠੀਕ ਹੈ ਬੇਟਾ, ਹੁਣ 1 ਜਮਾ 0 ਤੇ 1 ਹੀ ਰਹਿ ਗਿਆ, ਜਮਾ 5 6, ਤੇ ਸਟਾਰ ਦੀ ਜਗ੍ਹਾ ਤੇ ਕਿੰਨੇ ਲਾਈਏ ਜਿਹਦੇ ਚ ਜੋੜ ਕੇ 9 ਬਣ ਜਾਣ? ਤਾਂ 3। ਠੀਕ ਹੈ ਬੇਟਾ, ਅੱਗੇ 6, 2 ਤੇ 6 8, ਤੇ ਸਟਾਰ ਦੀ ਜਗ੍ਹਾ ਤੇ ਕਿੰਨੇ ਲਾਈਏ 9 ਬਣ ਜਾਣ? 1। ਲਓ ਬੇਟਾ, ਸਾਰੇ ਸਟਾਰ ਕਵਰ ਹੋ ਗਏ। ਅੱਗੇ ਬੇਟਾ ਇਸੇ ਸਵਾਲ ਦੇ ਅਸੀਂ ਆ ਗਏ ਸਵਾਲ ਜੀ ਦੇ ਉੱਤੇ। ਸਵਾਲ ਜੀ, ਭਾਗ ਜੀ ਦੇ ਉੱਤੇ ਆ ਗਏ। ਭਾਗ ਜੀ ਦੇ ਉੱਤੇ ਧਿਆਨ ਨਾਲ ਦੇਖੋ, ਆ ਘਟਾਓ ਆ ਬੇਟਾ, ਤਾਂ ਆ ਬੇਟਾ ਕਿੰਨਿਆਂ ਚੋਂ 2 ਘਟਾਈਏ 3 ਆ ਜਾਣਗੇ? 5 ਚੋਂ। ਇੱਥੇ 5 ਆ ਜਾਊਗਾ ਸਟਾਰ ਦੀ ਜਗ੍ਹਾ ਤੇ। 9 ਚੋਂ 7 ਗਏ, ਇੱਥੇ ਸਟਾਰ ਦੀ ਜਗ੍ਹਾ ਤੇ 2 ਆ ਜਾਊਗਾ। 9 ਚੋਂ ਕਿੰਨੇ ਘਟਾਈਏ ਵੀ 4 ਆ ਜਾਣ? 5। ਸਿੰਪਲ ਜਿਹੀ ਗੱਲ ਹੈ। 9 ਦੇ ਵਿੱਚੋਂ ਕਿੰਨੇ ਘਟਾਈਏ ਬਾਕੀ 5 ਆ ਜਾਣ? 4। ਇਹ ਬੇਟਾ ਅਸੀਂ ਦਿਮਾਗ ਲਾ ਕੇ ਆਪ ਦੇਖਣਾ। ਤੇ ਬੇਟਾ ਹੁਣ ਆਪਾਂ ਆ ਗਏ ਇਸੇ ਸੈੱਟ ਦੇ ਪਹਿਲੇ ਦੇ ਲਾਸਟ ਭਾਗ ਦੇ ਉੱਤੇ। ਤਾਂ ਬੇਟਾ ਹੁਣ ਤਿੰਨਾਂ ਚੋਂ ਕਿੰਨੇ ਘਟਾਈਏ ਕਿ 5 ਬਚ ਜਾਣ? ਤਾਂ ਬੇਟਾ ਇਹ ਕੀ ਕਰੂਗਾ? ਇੱਥੋਂ ਇੱਕ ਹਾਸਲ ਲਊਗਾ, ਕਿਉਂਕਿ 5 ਬਚਣੇ ਨਹੀਂ। ਹੁਣ 13 ਚੋਂ ਕਿੰਨੇ ਘਟਾਈਏ ਵੀ 5 ਬਚ ਜਾਣ? 8। ਐਸ ਸਟਾਰ ਦੀ ਜਗ੍ਹਾ ਤੇ 8 ਆ ਗਿਆ। ਠੀਕ ਹੈ, ਹੁਣ ਇੱਥੇ ਇੱਕ ਪਹਿਲਾਂ ਹੀ ਮਾਈਨਸ ਕਰ ਲਿਆ ਆਪਾਂ, ਹੈ ਨਾ? ਤਾਂ ਇੱਕ ਮਾਈਨਸ ਕਰ ਲਿਆ ਤਾਂ ਉਹਦੇ ਚੋਂ ਤਿੰਨ ਘਟਾਵਾਂਗੇ 5 ਬਚਣ, ਇਹਦਾ ਮਤਲਬ 8। ਇੱਥੇ 8 ਹੋਣੇ ਚਾਹੀਦੇ, ਪਰ 8 ਨਹੀਂ, ਇੱਕ ਇਹਨੇ ਹਾਸਲ ਦਿੱਤਾ, ਇੱਥੇ 9 ਹੋਣਗੇ ਸਟਾਰ ਦੀ ਜਗ੍ਹਾ ਤੇ। ਗੱਲ ਸਮਝ ਲੱਗ ਗਈ ਬੇਟਾ? ਕਿਉਂਕਿ ਇਹਨੇ ਇੱਕ ਹਾਸਲ ਦੇਣਾ ਉਹਨੂੰ, ਫੇਰ ਇਹ ਸਵਾਲ ਹੱਲ ਹੋਣਾ ਆ। ਤਾਂ ਇੱਥੇ 9, 9 ਚੋਂ 3 ਗਏ 6, 9 ਚੋਂ ਇੱਥੇ 8 ਰਹਿ ਗਏ, 8 'ਚ 3 ਗਏ 5, ਤਾਂ 8 ਚੋਂ 1 ਗਏ 7 ਆ ਗਏ ਇਸ ਸਟਾਰ ਦੀ ਜਗ੍ਹਾ ਤੇ, 7 ਚੋਂ 5 ਗਏ 2 ਤੇ 9 ਚੋਂ 3 ਗਏ 6।
ਇਹ ਸੀਗਾ ਬੇਟਾ ਇਹਦਾ ਸਵਾਲ ਪਾਰਟ H। ਇਹਦੇ ਨਾਲ ਹੀ ਪਹਿਲੇ ਦੇ ਸਾਰੇ ਸਵਾਲ ਆ ਜਿਹੜੇ ਉਹ ਕੰਪਲੀਟ ਹੋ ਗਏ ਤੇ ਅਗਲਾ 2 ਨੰਬਰ ਸਵਾਲ ਆ ਜਿਹੜਾ ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।